ਛੋਟਾ ਜਿਹਾ ਘਰ ਸੀਗਾ, ਕੱਪੜੇ ਦਾ ਕੰਮ ਕਰਾ ਸੀਗਾ, ਵਿਆਜ ਤੇ ਚੱਕ ਕੇ ਪੈਸੇ, 2.5 ਲੱਖ ਰੁਪਏ ਦਾ ਮੇਰਾ ਕੱਪੜਾ ਸੀਗਾ, ਬਾਕੀ ਘਰ ਦਾ ਸਮਾਨ ਸੀਗਾ। ਮੰਮੀ ਦੇ ਘਰ ਸੌਂਦੇ ਸੀਗੇ ਸਾਰੇ ਉੱਧਰ ਜਾ ਕੇ, ਜਗ੍ਹਾ ਹੀ ਨਹੀਂ ਸੀਗੀ ਸੌਣ ਵਾਸਤੇ। ਰਾਤ ਨੂੰ 2:30 ਵਜੇ ਫੋਨ ਆਇਆ ਪੜੋਸੀਆਂ ਦਾ, ਕਹਿੰਦੇ ਤੁਹਾਡੇ ਘਰ 'ਚ ਅੱਗ ਲੱਗੀ। ਜਦ ਆ ਕੇ ਦੇਖਿਆ, ਪੂਰਾ ਘਰ ਸਾਰਾ ਜਲ ਕੇ ਸੁਆਹ ਹੋਇਆ ਪਿਆ ਸੀਗਾ।
ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ 2 ਦਿਨਾਂ ਦੇ ਅੰਦਰ ਅੰਦਰ। ਇਹਦਾ ਗਰੀਬਣੀ ਦਾ ਤੁਸੀਂ ਮਾੜਾ ਮੋਟਾ ਸਹਾਰਾ ਬਣੇ ਜੀ। ਇਹਨੂੰ ਸਿਰ ਢੱਕਣ ਨੂੰ, ਖਾਣ ਪੀਣ ਨੂੰ ਜਗ੍ਹਾ ਦੇਤੀ। ਇਹਦਾ ਰੋਡ ਤੇ ਆ ਵਿਚਾਰੀ, ਨਾ ਇਹਦਾ ਘਰ ਰਿਹਾ ਨਾ ਤਾਂ ਦਰ ਰਿਹਾ। ਨਹੀਂ ਸਰ ਕੀ ਲੋੜ, ਆਪਦਾ ਕਮਾਉਂਦੀ ਤੀ ਖਾਂਦੀ ਤੀ ਸਰ। ਤੁਹਾਡਾ ਧੰਨਵਾਦ ਕਰਦੇ ਹਾਂ ਦਿਲ ਤੋਂ ਵੀ ਜਿਹੜਾ ਇਹਦਾ ਇੰਨੀ ਮਦਦ ਕੀਤੀ। 2 ਦਿਨਾਂ ਦੇ ਅੰਦਰ ਕੋਈ ਨਹੀਂ ਆਇਆ, ਦੇਖ ਕੇ ਚਲੇ ਗਏ ਨੇ ਯਾਰ, ਕੋਈ ਨਹੀਂ ਆਇਆ ਹੈਗਾ, ਖੜਿਆ ਨਹੀਂ ਹੈਗਾ, ਹੁਣ ਆਇਆ।
ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਇੰਨਾ ਇੱਥੇ ਪਹੁੰਚੇ ਹੋ, ਇੰਨਾ ਕੁਝ ਕੀਤਾ ਹੈਗਾ। ਸਾਨੂੰ ਬੜੀ ਖੁਸ਼ੀ ਹੋਈ। ਐਨੇ ਆਏ ਚੈਨਲ ਵਾਲੇ, ਕਿਸੇ ਨੇ ਕੁਝ ਨਹੀਂ ਕੀਤਾ ਜੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਤੁਸੀਂ ਉਹ ਸਾਡਾ ਬਹੁਤ ਸਹਾਰਾ ਇੱਥੇ ਜਿਹੜਾ ਲਾਇਆ ਹੈਗਾ, ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ, ਹੈ ਕਿ ਨਹੀਂ? ਤੁਸੀਂ ਗਰੀਬਾਂ ਦਾ ਬਹੁਤ ਬਹੁਤ ਉਹ ਕਰਦੇ ਹੋ, ਧੰਨਵਾਦ।
ਐਵੇਂ ਸੇਵਾ ਕਰਦੇ।
ਸੇਵਾ ਕਰਦੇ ਰਹੋ, ਕਰੀ ਆ ਸਾਡੀ। ਅਸੀਂ ਬਹੁਤ ਖੁਸ਼ ਹਾਂ। ਬੱਚਿਆਂ ਨੂੰ ਦੇਖੋ ਰੋਟੀ ਖਾਣ ਜੋਗਾ ਕਰ ਦਿੱਤਾ ਤੁਸੀਂ, ਘਰ ਬੈਠਣ ਜੋਗਾ ਕਰ ਦਿੱਤਾ ਇਹਨਾਂ ਨੂੰ, ਜਿਹੜਾ ਇੰਨਾ ਵੀ ਤੁਸੀਂ help ਕੀਤੀ ਹੈ ਸਮਾਨ ਦੀ, ਬਹੁਤ ਖੁਸ਼ੀ ਆ। ਅਸੀਂ ਬਹੁਤ ਬਹੁਤ ਸਹਾਰਾ ਲਾਇਆ ਤੁਸੀਂ, ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੁਹਾਡਾ।